ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੇ ਗਠਬੰਧਨ ਨੂੰ ਲੈ ਕੇ ਚੱਲ ਰਹੀਆਂ ਅਫਵਾਹਾਂ ਤੇ ਲੱਗਾ ਵਿਰਾਮ। ਭਾਜਪਾ ਦੇ ਸਾਬਕਾ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਗੁਰਦਾਸਪੁਰ ਅੰਦਰ ਪ੍ਰੈਸ ਕਾਨਫਰੰਸ ਕਰ ਕਿਹਾ, ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਨਹੀਂ ਹੋਵੇਗਾ ਗਠਬੰਧਨ। ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਤੇ ਭਾਜਪਾ ਇਕੱਲਿਆਂ ਲੜੇਗੀ ਚੋਣ। ਕੇਂਦਰ ਸਰਕਾਰ ਵਿੱਚ ਇਸ ਫੈਸਲੇ ਦਾ ਕੀਤਾ ਸਵਾਗਤ, ਕਿਹਾ ਗਠਬੰਧਨ ਨਾ ਹੋਣ ਕਾਰਨ ਭਾਜਪਾ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਰਤਵ ਦਾ, ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਜੇਪੀ ਨੱਡਾ ਜੀ ਦਾ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇਕੱਲੇ ਚੁਣਾਵ ਲੜੇਗੀ। ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਹੈ, ਪੰਜਾਬੀਆਂ ਦੇ ਹਿੱਤ ਦਾ ਨਿਰਣੇ ਹੈ। ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ, ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ, ਉਹਦੀ ਜਾਣਕਾਰੀ ਘਰ ਘਰ ਪਹੁੰਚਾਏਗੀ। ਚਾਹੇ ਤੁਸੀਂ ਇੱਕ ਪਾਸੇ ਸ਼੍ਰੀ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਨਿਰਮਾਣ ਦਾ ਮੁੱਦਾ ਹੈ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪਰਿਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀਦਾਰ ਦਾ ਮੌਕਾ ਮਿਲੇ, ਇਹ ਮੰਗ ਪੂਰੀ ਕਰਨ ਦਾ ਆਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਖੋਲ੍ਹਿਆ। ਗੁਰੂਪੁੱਤਰਾਂ ਦਾ ਬਲੀਦਾਨ ਨੂੰ ਵਿਸ਼ਵ ਵਿਆਪੀ ਬਣਾਇਆ ਔਰ ਵੀਰ ਬਾਲ ਦਿਵਸ ਦੀ ਘੋਸ਼ਣਾ ਕੀਤੀ। ਚਾਹੇ ਲੰਗਰ ਤੇ ਜੀਐਸਟੀ ਹਟਾਣਾ ਹੋਏ, ਚਾਹੇ ਕਾਲੀ ਸੂਚੀ ਸਮਾਪਤ ਕਰਨਾ ਹੋਏ, ਚਾਹੇ ਹਜੂਰ ਸਾਹਿਬ ਦੇ ਅੰਦਰ ਰੋਪਵੇ ਬਣਾਉਣ ਦੀ ਗੱਲ ਆਈ, ਮਤਲਬ ਪੰਜਾਬ ਦੇ ਨਾਲ ਅਗਰ ਕੋਈ ਸੱਚੇ ਮਨ ਨਾਲ ਕਿਸੇ ਨੇ ਪਿਆਰ ਕੀਤਾ ਔਰ ਪੰਜਾਬੀਅਤ ਨੂੰ ਸਮਝਿਆ ਤਾਂ ਨਰਿੰਦਰ ਭਾਈ ਮੋਦੀ ਨੇ ਸਮਝਿਆ। ਚਾਹੇ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਦਿੱਲੀ ਦੇ ਉਸੇ ਲਾਲ ਕਿਲੇ ਦੇ ਅੰਦਰ ਦੀਵਾਨ ਸਜਾ ਕੇ ਮਨਾਇਆ, ਜਿੱਥੋਂ ਉਹਨਾਂ ਦੀ ਸ਼ਹਾਦਤ ਦਾ ਫਰਮਾਨ ਜਿਹੜਾ ਜ਼ਾਲਿਮ ਮੁਗਲ ਸ਼ਾਸਨ ਨੇ ਦਿੱਤਾ ਸੀ। ਲੇਕਿਨ ਪੰਜਾਬ ਦੇ ਅੰਦਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਕ ਅਲੱਗ ਤਰ੍ਹਾਂ ਦਾ ਭਰਮ ਪੈਦਾ ਕਰਕੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦਾ ਪ੍ਰਯਾਸ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਪਾਰਟੀ ਨੇ ਇਹ ਜਿਹੜਾ ਨਿਰਣੇ ਲਿਆ ਕਿ ਬੀਜੇਪੀ ਪੰਜਾਬ ਦੇ ਅੰਦਰ ਇਕੱਲੇ ਚੁਣਾਵ ਲੜੇਗੀ, ਇਹਦੇ ਆਉਣ ਵਾਲੇ ਪਰਿਣਾਮ ਬੜੇ ਸੁਖਦ ਔਰ ਪੰਜਾਬ ਦੇ ਹਿਤਕਾਰੀ ਹੋਣਗੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ, ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬ ਨੇ ਇੱਕ ਐਸੀ ਪਾਰਟੀ ਨੂੰ ਟੋਕਰੇ ਭਰ ਭਰ ਕੇ ਵੋਟਾਂ ਪਾਤੀਆਂ ਕਿ ਇਤਨਾ ਪ੍ਰਚੰਡ ਬਹੁਮਤ ਅੱਜ ਤੱਕ ਕਿਸੇ ਵੀ ਸਰਕਾਰ ਨੂੰ ਨਹੀਂ ਮਿਲਿਆ ਜਿੰਨਾ ਬਹੁਮਤ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ। ਉਹਦੇ ਪਿੱਛੇ ਕਾਰਨ ਇੱਕ ਖਿੰਝ ਸੀ ਕਿ ਪੰਜਾਬ ਦੇ ਅੰਦਰ ਕਾਂਗਰਸ ਅਕਾਲੀ ਦਲ, ਕਾਂਗਰਸ ਅਕਾਲੀ ਦਲ ਲਗਾਤਾਰ ਜਿਹੜਾ ਹੋ ਰਿਹਾ, ਲੋਕੀ ਉੱਬ ਚੁੱਕੇ ਸੀ। ਲੇਕਿਨ ਇਹਨਾਂ ਨੇ ਤਾਂ 2 ਸਾਲ 'ਚ ਹੀ ਬਾਂ ਬਾਂ ਬੁਲਾਤੀ ਹੈ। ਆਮ ਆਦਮੀ ਪਾਰਟੀ ਤੋਂ ਵੀ ਅੱਜ ਪੂਰੇ ਦੇਸ਼ ਦੇ ਅੰਦਰ ਉਹਦਾ ਜਿਹੜਾ ਭ੍ਰਸ਼ਟਾਚਾਰੀ ਚਿਹਰਾ ਹੈ, ਉਹ ਪੂਰੇ ਦੇਸ਼ ਦੇ ਅੰਦਰ ਨੰਗਾ ਹੋ ਚੁੱਕਿਆ ਹੈ। ਐਸਾ ਕਿ ਉਹ ਕੀ ਕਹਿੰਦੇ ਨੇ ਇਹ ਮਹੱਤਵਪੂਰਨ ਨਹੀਂ ਹੈ। ਉਹ ਬੜੀ ਦੇਰ ਸਰਕਾਰ 'ਚ ਰਹੇ ਹੈ, ਉਸ ਵੇਲੇ ਇਹ ਸਾਰੇ ਮੁੱਦੇ ਨਹੀਂ ਸੀ ਹੈਗੇ ਕਿਆ? ਉਹ ਮੰਤਰੀ ਪਦ ਦਾ ਵੀ ਆਨੰਦ ਬੜੀ ਦੇਰ ਲਿਆ ਉਹਨਾਂ ਨੇ, ਉਸ ਵੇਲੇ ਨਹੀਂ ਸੀ ਹੈਗੇ। ਕੇਵਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਨੇਤ੍ਰਿਤਵ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਸਾਫ਼ ਸੁਥਰਾ ਵਿਕਾਸ ਕਰਨ ਵਾਲਾ, ਪੰਜਾਬ ਦੇ ਨਾਲ ਲਗਾਤਾਰ ਜਿਹੜਾ ਧਰੋਹ ਹੋਇਆ, ਇਹ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲ ਕੇ ਟੋਕਰੇ ਟੋਕਰੇ ਵੋਟਾਂ ਲੈ ਕੇ ਉਹਨਾਂ ਦੀਆਂ ਇੱਛਾਵਾਂ ਆਕਾਂਖਸ਼ਾਵਾਂ ਦਾ ਕਤਲ ਕੀਤਾ, ਉਹਦੇ ਤੋਂ ਅਗਰ ਪੰਜਾਬ ਨੂੰ ਅਗਰ ਬਚਾਉਣਾ, ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾਉਣਾ, ਪੰਜਾਬ ਨੂੰ ਅਗਰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ, ਪੰਜਾਬ ਦੀ ਜਵਾਨੀ ਨੂੰ ਅਗਰ ਨਸ਼ੇ ਤੋਂ ਬਚਾਉਣਾ, ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ, ਔਰ ਇਹ ਇੱਕਮਾਤਰ ਵਿਕਲਪ ਹੁਣ ਅਗਰ ਪੰਜਾਬ ਕੋਲ ਕੋਈ ਬਚਿਆ, ਸਾਰਿਆਂ ਨੂੰ ਦੇਖ ਲਿਆ ਉਹਨਾਂ ਨੇ ਬਾਰ-ਬਾਰ, ਬੀਜੇਪੀ ਇੱਕਮਾਤਰ ਵਿਕਲਪ ਹੈ ਔਰ ਬੀਜੇਪੀ ਦੇ ਨਾਲ ਨਰਿੰਦਰ ਭਾਈ ਮੋਦੀ ਹੈ, ਜਿਨ ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਅੰਦਰ ਹਿੰਦੁਸਤਾਨ ਦਾ ਡੰਕਾ ਵਜਾਇਆ।
ਪਰ ਜਿਹੜਾ ਕਿਸਾਨੀ ਧਰਨਾ ਚੱਲਦਾ ਪਿਆ, ਲੱਗਦਾ ਨਹੀਂ ਉਹ ਨੁਕਸਾਨ ਕਰੂਗਾ ਬੀਜੇਪੀ ਨੂੰ, ਇਹਨੂੰ ਹੱਲ ਕਰਨਾ ਚਾਹੀਦਾ ਜੀ?
ਨਹੀਂ, ਮੈਨੂੰ ਇਹ ਲੱਗਦਾ ਕਿ ਹਮੇਸ਼ਾ ਕੇਂਦਰ ਨੇ ਹੁਣ ਜਿਹੜਾ ਪਿਛਲਾ ਬਹੁਤ ਵਧੀਆ, ਪੰਜਾਬ ਦੇ ਅੰਦਰ ਦੋ ਫਸਲਾਂ ਹੁੰਦੀਆਂ ਜ਼ਿਆਦਾ।